ਰੋਜ਼ ਕਿਤੇ ਨਾ ਕਿਤੇ ਜਾ ਕੇ ਉੱਥੇ ਝੂਠ ਬੋਲੀ ਜਾਂਦਾ ਹੁੰਦਾ, ਹਰੇਕ ਥਾਂ ਤੇ ਕਹਿ ਦਿੰਦਾ, ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ। ਇਹ ਕਹਿੰਦੇ ਇਹ ਇੰਡੀ ਗਠਬੰਧਨ ਵਾਲੇ अगर आ गए तो आपकी तीन बकरियों में से दो बकरियां ले जाएंगे, दो भैंसों में से एक भैंस ले जाएंगे। अगर आपके पास चप्पल का जोड़ा है, एक चप्पल ले जाएंगे। ਹੱਦ। ਸੋ ਇਹਨਾਂ ਦੀ ਗੱਲ ਨਾ ਸੁਣਿਓ। ਬਾਕੀ ਪਾਰਟੀਆਂ ਕੰਮ ਕਰਦੀਆਂ ਹੁੰਦੀਆਂ, ਆਪਣੇ ਕੋਲੇ ਸਰਕਾਰ ਹੈ, ਸਰਕਾਰ ਦੇ ਨਾਲ ਚੱਲੋ। ਸੋ ਦਰਿਆਵਾਂ ਨੂੰ ਨੱਕੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਮੋਦੀ। ਸੋ ਇਸ ਕਰਕੇ ਤੁਸੀਂ ਦੇਖ ਲਓ, ਜਿਹੜੀ ਹਿੰਦੀ ਹੈ, ਹਿੰਦੀ ਭਾਸ਼ਾ, ਉਹਦਾ ਮੂਲ ਜਿਹੜੇ ਉਹ ਆਰਗੈਨਿਕ ਡੇਢ ਲੱਖ ਲਫ਼ਜ਼ ਹੈ, ਸ਼ਬਦ। ਫਿਰ ਭਾਸ਼ਾਵਾਂ ਇਧਰੋਂ ਉਧਰੋਂ ਅਡਾਪਟ ਕਰਦੀਆਂ ਨੇ, ਸੰਸਕ੍ਰਿਤ ਚੋਂ, ਇਧਰੋਂ ਫਾਰਸੀ ਚੋਂ, ਉਰਦੂ ਚੋਂ, ਕਰ ਕਰਾ ਕੇ ਛੇ ਲੱਖ ਲਫ਼ਜ਼ ਬਣਦਾ ਹਿੰਦੀ ਕੋਲੇ। ਧਿਆਨ ਨਾਲ ਸੁਣਿਓ ਗੱਲ ਇਹ, ਹਿੰਦੀ ਕੋਲੇ ਛੇ ਲੱਖ ਸ਼ਬਦ ਹੈ, ਪਰ ਮੋਦੀ ਕੋਲੇ ਦਸ ਹੀ ਆ ਬਸ। ਹਰੇਕ ਵੋਟਾਂ ਵੇਲੇ ਉਹੀ ਵਰਤਦਾ ਉਹ। ਹਿੰਦੁਸਤਾਨ, ਪਾਕਿਸਤਾਨ, ਸ਼ਮਸ਼ਾਨ, ਕਬਰਸਤਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲ ਸੂਤਰ। ਉਹ ਪ੍ਰਧਾਨ ਮੰਤਰੀ ਜੀ, ਦਸ ਸਾਲਾਂ 'ਚ ਕੋਈ ਸਕੂਲ ਹੀ ਗਿਣਾ ਦੋ, ਉਹ ਕੋਈ ਹਸਪਤਾਲ ਗਿਣਾ ਦੋ, ਉਹ ਕੋਈ ਬਿਜਲੀ ਬੁਜਲੀ ਫ੍ਰੀ ਦਿੱਤਾ, ਕੋਈ ਨੌਕਰੀ ਗਿਣਾ ਦੋ। ਨਾ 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 ਨਾ। ਇਹ ਕਹਿੰਦੇ ਇਹ ਇੰਡੀ ਗਠਬੰਧਨ ਵਾਲੇ अगर आ गए तो आपकी तीन बकरियों में से दो बकरियां ले जाएंगे, दो भैंसों में से एक भैंस ले जाएंगे। अगर आपके पास चप्पल का जोड़ा है, एक चप्पल ले जाएंगे। अगर आपके पास साइकिल है, उसका पैडल ले जाएंगे। ਲੈ, ਇਹ ਪ੍ਰਧਾਨ ਮੰਤਰੀ ਦੇ ਕਰਨ ਵਾਲੀਆਂ ਗੱਲਾਂ ਯਾਰ, ਇਹ ਤਾਂ ਸਰਪੰਚਾਂ ਕੋਲੇ ਵੀ ਨਹੀਂ ਆਉਂਦੇ ਮਸਲੇ ਇਹੋ ਜਿਹੇ। ਆਹ ਹਾਲਤ ਆ, ਕੀ ਕਰੀਏ ਦੱਸੋ? ਰੋਜ਼ ਕਿਤੇ ਨਾ ਕਿਤੇ ਜਾ ਕੇ ਉੱਥੇ ਝੂਠ ਬੋਲੀ ਜਾਂਦਾ ਹੁੰਦਾ, ਹਰੇਕ ਥਾਂ ਤੇ ਕਹਿ ਦਿੰਦਾ, ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ। ਹੱਦ। ਸੋ ਇਹਨਾਂ ਦੀ ਗੱਲ ਨਾ ਸੁਣਿਓ। ਬਾਕੀ ਪਾਰਟੀਆਂ ਕੰਮ ਕਰਦੀਆਂ ਹੁੰਦੀਆਂ, ਆਪਣੇ ਕੋਲੇ ਸਰਕਾਰ ਹੈ, ਸਰਕਾਰ ਦੇ ਨਾਲ ਚੱਲੋ। ਮੇਰੇ ਹੱਥ ਮਜ਼ਬੂਤ ਹੋ ਜਾਣਗੇ ਤਾਂ ਮੈਂ ਬਹੁਤ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ। ਖਡੂਰ ਸਾਹਿਬ ਵਾਸਤੇ, ਸੁਲਤਾਨਪੁਰ ਵਾਸਤੇ, ਕਪੂਰਥਲੇ ਵਾਸਤੇ ਬਹੁਤ ਸਾਰੇ ਮਸਲੇ ਪਏ ਨੇ। ਕੰਮ ਕਰਨਾ ਮੇਰਾ ਕੰਮ ਹੈ, ਤੁਹਾਡਾ ਕੰਮ ਇੱਕ ਤਰੀਕ ਨੂੰ ਖਤਮ, ਮੇਰਾ ਕੰਮ ਇੱਕ ਤਰੀਕ ਨੂੰ ਸ਼ੁਰੂ, ਇੰਨਾ ਕੁ ਬਸ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ ਔਰ ਪਿਆਰ ਸਤਿਕਾਰ ਨਾਲ ਸੁਣਿਆ ਤੇ ਫਰਮਾਇਸ਼ ਪੂਰੀ ਕਰ ਦਿੰਦਾ ਮੈਂ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।